ਮੈਂ ਦੱਸ ਕਾਉਂ ਦੱਸ ਦੇਣਾ ਚਾਹੂਗਾ ਜੀ ਮੈਚ ਹੁਣ ਆਪਣੇ ਸ਼ੁਰੂਆਤੀ ਦੌਰ ਤੇ ਆ ਹੁਣੇ ਸਾਡੇ ਚੀਫ ਗੈਸਟ ਬਾਲ ਨੂੰ ਥਰੋ ਇਨ ਕਰਨਗੇ ਜੀ ਤੇ ਅੱਜ ਦਾ ਮੈਚ ਪੋਲੋ ਐਕਸੀਬਿਸ਼ਨ ਮੈਚ ਸ਼ੁਰੂ ਹੋ ਜਾਵੇਗਾ ਅੱਜ ਦਾ ਪੋਲੋ ਐਕਜ਼ਿਬਿਸ਼ਨ ਪਹਿਲਾ ਮੈਚ ਖੇਡਿਆ ਜਾ ਰਿਹਾ ਜੀ ਚੰਡੀਗੜ੍ਹ ਟੀਮ ਦੇ ਵਿੱਚ ਤੇ ਵੜੈਚ ਪੋਲੋ ਟੀਮ ਦੇ ਵਿੱਚ ਹੈ ਮੈਂ ਤੁਹਾਨੂੰ ਦੋਨੋਂ ਟੀਮ ਦੇ ਟੀਮ ਕੈਪਟਨਸ ਬਾਰੇ ਦੱਸਣਾ ਚਾਹਾਂਗਾ ਜੀ ਆਪਣੀ ਵੜੈਚ ਪੋਲੋ ਟੀਮ ਦੇ ਟੀਮ ਕੈਪਟਨ ਦਰਸ਼ਮ ਸਿੰਘ ਬੜੈ ਸਾਬਨੇ ਜੀ ਤੇ ਚੰਡੀਗੜ੍ਹ ਪੋਲੋ ਟੀਮ ਦੇ ਕੈਪਟਨ ਗਿਲਪ੍ਰੀਤ ਸਿੰਘ ਜੀ ਜੋ ਚੰਡੀਗੜ੍ਹ ਕਲੱਬ ਦੇ ਆਨਲਡ ਨੇ। ਮੈਚ ਆਪਣੇ ਸ਼ੁਰੂਆਤੀ ਦੌਰ ਚ ਤੇ ਦਰਸ਼ਕਾਂ ਨੂੰ ਦੱਸਣਾ ਚਾਹੂਗਾ ਕਿ ਹੁਣੇ ਸਾਡੇ ਚੀਫ ਗੈਸ ਬਾਲ ਨੂੰ ਥਰੋਇੰਗ ਕਰਨਗੇ ਤੇ ਮੈਚ ਸ਼ੁਰੂ ਹੋ ਜਾਊਗਾ। ਠੀਕ ਹੈ। ਹਾਂ ਜੀ। ਸਾਡੇ ਅੰਪਾਇਰ ਫੋਰ ਦਾ ਡੇ ਚੰਡੀਗੜ੍ਹ ਟੀਮ ਦੇ ਕੋਚ ਅਰਵੀ ਪਹਿਲਾ ਮਿੰਦਰਾ ਸਰ ਕੀ ਕਰਨੇ ਚਾਹੇਗੇ ਮੇਲਾ ਮਾਗੀ ਦੀ ਸ਼ੁਰੂਆਤ ਹੋ ਚੁੱਕੀ ਹੈ ਤੁਹਾਨੂੰ ਕੀ ਤਰ੍ਹਾਂ ਕੀ ਤਰ੍ਹਾਂ ਪ੍ਰਬੰਧ ਹੈ ਇਹ ਜੋ ਮੇਗਾ ਮਾਗੀ ਮੇਲਾ ਹੈਗਾ ਜੀ ਮਾਗੀ ਮੇਲੇ ਦੇ ਲਈ ਸਾਡੀ ਪਿਛਲੇ 10 ਦਿਨਾਂ ਤੋਂ ਬੜੀ ਡਿਟੇਲਡ ਪ੍ਰੈਪਰੇਸ਼ਨ ਚੱਲ ਰਹੀ ਹੈ ਜਿਹਦੇ ਵਿੱਚ ਕਈ ਵਾਰੀ ਸਾਰੇ ਆਫਸਰਸ ਜੋ ਸਾਡੇ ਜ਼ਿਲ੍ਹੇ ਦੇ ਹੈਗੇ ਸਾਰੇ ਨੇ ਜਾ ਕੇ ਇੱਕ ਪੁਆਇੰਟ ਦੇਖਿਆ ਤੇ ਉਹਦੀ ਜੋ ਡਿਊਟੀਆਂ ਹੈਗੀਆਂ ਉਹਨੂੰ ਉਸ ਹਿਸਾਬ ਨਾਲ ਤਿਆਰ ਕੀਤਾ ਗਿਆ ਜੋ ਮਾਗੀ ਮੇਲਾ ਹੈਗਾ ਜੀ ਇਹਦੇ ਵਿੱਚ ਟੋਟਲ ਫੋਰਸ ਡਿਪਲॉयਮੈਂਟ ਜੋ ਹੈਗੇ ਉਹ 4300 ਮੁਲਾਜ਼ਮ ਲੱਗਣਗੇ ਤੇ ਨਾਲ ਅਸੀਂ ਬਾਕੀ ਜ਼ਿਲ੍ਹੇ ਤੋਂ 10 ਐਸਪੀ ਆਫਸਰਸ ਤੇ ਅਰਾਊਂਡ ਵੀ ਡੀਐਸਪੀ ਜੋ ਆਫਸਰਸ ਹੈ ਉਹ ਵੀ ਸਾਡੇ ਕੋਲ ਆਉਣਗੇ ਜੋ ਮਾਗੀ ਆਏਗਾ ਜੀ ਮਾਗੀ ਦੇ ਵਿੱਚ ਮੇਨਲੀ ਸਾਡੇ ਗੁਰਦੁਆਰਾ ਸਾਹਿਬ ਹੋਗੇ ਤੇ ਇੱਕ ਸਾਡਾ ਜੋ ਮੇਲਾ ਗਰਾਊਂਡ ਦੇ ਵਿੱਚ ਜੋ ਮੇਲਾ ਲੱਗਿਆ ਹੈ ਤੇ ਤੀਜਾ ਪਸ਼ੂ ਮੰਡੀ ਇਹਨਾਂ ਦੀ ਡਿਪਲॉयਮੈਂਟ ਇੰਡੀਵਿਜੂਅਲੀ ਬੜੇ ਡਿਟੇਲ ਤੇ ਬੜੇ ਲਾਸਟ ਪ੍ਰੀਵियस ਇਅਰ ਦੇ ਐਕਸਪੀਰੀਐਂਸਿਸ ਦੇ ਨਾਲ ਲਗਾਈ ਗਈ ਹੈ ਤੇ ਐਸੀ ਇਹ ਅਸ਼ੋਰ ਕਰਨਾ ਚਾਹੁੰਦੇ ਹਾਂ ਸਾਰੀ ਮੁਖਸ਼ਦੀ ਪਬਲਿਕ ਨੂੰ ਤੇ ਬਾਕੀ ਪੰਜਾਬ ਦੀ ਪਬਲਿਕ ਨੂੰ ਕਿ ਜੋ ਮੇਲਾ ਹੈਗਾ ਇਹ ਬੜੇ ਪੀਸਫੁਲ ਤਰੀਕੇ ਨਾਲ ਤੇ ਬੜੇ ਆਰਗੇਨਾਈਜ਼ ਤਰੀਕੇ ਨਾਲ ਕੰਡਕਟ ਕਰਾਇਆ ਜਾਏਗਾ ਤੇ ਕਿਸੇ ਨੂੰ ਕੋਈ ਵੀ ਇਸ਼ੂ ਆਂਦਾ ਹੈ ਕਿਸੇ ਨੂੰ ਕੋਈ ਵੀ ਪ੍ਰੋਬਲਮ ਆਂਦੀ ਹੈ ਮੇਲੇ ਦੌਰਾਨ ਸਾਡੇ 15 ਪੁਲਿਸ ਹੈਲਪ ਡੈਸਕਸ ਬਣੇ ਹੋਏ ਆ ਉਹਦੇ ਤੇ ਕਿਸੇ ਦਾ ਫੋਨ ਖੋਇਆ ਜਾਂਦਾ ਹੈ ਜਾਂ ਗੁੰਮ ਹੋ ਜਾਂਦਾ ਹੈ ਜਾਂ ਕੋਈ ਮਿਸਪਲੇਸ ਹੋ ਜਾਂਦਾ ਹੈ ਤੁਸੀਂ ਇਮੀਡੀਏਟਲੀ ਆ ਕੇ ਉੱਥੇ ਇਨਫੋਰਮ ਕਰੋ ਸਾਡੀ ਟੀਮ ਜਿਹੜੀ ਹੈਗੀ ਇੰਟਰਕਨੈਕਟਿਡ ਤਰੀਕੇ ਨਾਲ ਉੱਥੇ ਲੱਗੀਆਂ ਹੋਈਆਂ ਸਾਡੇ ਮਾਸਟਰ ਕੰਟਰੋਲ ਰੂਮ ਬਨੇ ਹੋਏ ਆ ਸਾਡੇ ਕੈਮਰਾਸ ਫਾਲੋਅ ਅਪ ਹੋ ਰਹੇ ਐਂਟੀ ਸਨੈਚਰ ਟੀਮਾ ਸਾਡੀ ਜੋ ਹੈਗੀਆਂ ਉਹ ਫੀਲਡ ਦੇ ਵਿੱਚ ਹੋਣਗੀਆਂ ਤੇ ਇਸ ਦੇ ਨਾਲ ਨਾਲ ਮੈਂ ਸਾਰੇ ਨੂੰ ਇਹੀ ਬੰਦੀ ਕਰਾਂਗਾ ਕਿ ਜੋ ਪਾਰਕਿੰਗਸ ਹੈਗੀਆਂ ਉਹ ਡੈਜ਼ਿਗਨੇਟ ਕੀਤੀ ਗਈਆਂ ਹਿਚ ਐਂਡ ਐਵਰੀ ਜੋ ਮੇਜਰ ਰੋਡ ਅਪਰੋਚਿੰਗ ਮੁਕਸਰ ਸਾਹਿਬ ਹੈਗੀ ਉਹਦੇ ਨਾਲ ਪਾਰਕਿੰਗਸ ਬਣਾਈ ਗਈਆਂ ਇਹਦਾ ਜੋ ਮੈਪ ਹੈਗਾ ਉਹਦੀ ਇੱਕ ਸ਼ਾਰਟ ਵੀਡੀਓ ਤੁਹਾਡੇ ਨਾਲ ਸ਼ੇਅਰ ਹੋਣ ਲੱਗੀ ਹੈ ਵਿਦਨ ਨੈਕਸਟ ਹਾਅਰਸ ਉਹਦੇ ਵਿੱਚ ਡੀਟੇਲਡ ਪਾਰਕਿੰਗ ਦੀ ਜਗ੍ਹਾ ਤੇ ਰੂਟਸ ਜੋ ਫਾਲੋ ਹੋ ਰਹੇ ਹਨ ਜੋ ਵਨ ਵੇਜ਼ ਅਸੀਂ ਕਿਤੇ ਹਨ ਜੋ ਬਾਕੀ ਟੂ ਵੇਜ਼ ਹੈਗੇ ਹਨ ਜੋ ਡਾਇਵਰਜਨਸ ਬਣਾਈ ਗਈ ਹੈ ਉਹ ਸਾਰੀ ਤੁਹਾਡੇ ਨਾਲ ਸ਼ੇਅਰ ਹੋ ਜਾਣਗੀ ਤੁਹਾਨੂੰ ਉਹਦੇ ਨਾਲ ਕੰਪਲੀਟ ਇੱਕ ਆਈਡੀਆ ਲੱਗ ਜਾਊਗਾ ਕਿ ਕਿੱਥੋਂ ਤੁਸੀਂ ਆਓਗੇ ਤੇ ਤੁਹਾਨੂੰ ਘਟ ਤੋਂ ਘਟ ਇਨਕਨਵੀਨੀਅੰਸ ਮਹਿਸੂਸ ਹੋਊਗਾ ਔਰ ਸਰ ਫੋਨ ਮਤ ਫੋਨ ਮਤ